ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ Punjab ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। Lohri ਦੇ ਪਵਿੱਤਰ ਤਿਉਹਾਰ ਮੌਕੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੀਆਂ Punjab ਵਾਸੀਆਂ ਨੂੰ ਵਧਾਈਆਂ, ਨਾਲ ਹੀ ਚੰਗੀ ਸਿਹਤ ਤੇ ਖੁਸ਼ਹਾਲੀ ਦੀ ਕੀਤੀ ਕਾਮਨਾ। Punjab ਦੇ ਡੀਜੀਪੀ ਗੌਰਵ ਯਾਦਵ ਨੇ ਸੜਕ ਹਾਦਸੇ ਵਿੱਚ ਸ਼ਹੀਦ ਹੋਏ ਐਸਐਸਐਫ ਦੇ ਸਿਪਾਹੀ ਹਰਸ਼ਵੀਰ ਸਿੰਘ ਲਈ ਦੋ ਕਰੋੜ ਰੁਪਏ ਦਾ ਐਲਾਨ ਕਰਨ ਵਜੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਕੀਤਾ ਧੰਨਵਾਦ। ਭਾਰਤ ਲੋਕ ਸਭਾ ਦੇ ਸਾਬਕਾ ਡਿਪਟੀ ਸਪੀਕਰ ਅਤੇ Punjab ਵਿਧਾਨ ਸਭਾ ਦੇ ਸਪੀਕਰ ਰਹੇ ਡਾਕਟਰ ਚਰਨਜੀਤ ਸਿੰਘ ਅਟਵਾਲ ਦੀ ਕੈਨੇਡਾ ਰਹਿੰਦੀ ਧੀ ਤ੍ਰਿਪਤਜੀਤ ਕੌਰ ਅਟਵਾਲ ਨੇ ਕੈਨੇਡਾ ਦੀਆਂ ਸੰਸਦੀ ਚੋਣਾਂ ਲਈ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਫਲੀਟਵੁੱਡ ਪੋਰਟ ਕਿਲਜ਼ ਸੰਸਦ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਵਜੋਂ ਨਾਮਜ਼ਦਗੀ ਚੋਣ ਲੜਨ ਦਾ ਕੀਤਾ ਐਲਾਨ। ਕਿਸਾਨ ਆਗੂ ਸਰਵਣ ਸਿੰਘ Pandher ਨੇ ਕੀਤੀ ਅਪੀਲ, Lohri ਮੌਕੇ ਖਨੌਰੀ ਸਰਹੱਦ ਵਿਖੇ ਨਵੀਂ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਦੀਆਂ ਸਾੜੀਆਂ ਜਾਣਗੀਆਂ ਕਾਪੀਆਂ। ਨਾਲ ਹੀ ਐਮਐਸਪੀ ਦੀ ਕਾਨੂੰਨੀ ਗਾਰੰਟੀ ਵਾਲੇ ਬਿਆਨ ਤੇ ਸਰਵਣ ਸਿੰਘ Pandher ਨੇ ਸੁਨੀਲ ਜਾਖੜ ਨੂੰ ਵੀ ਘੇਰਿਆ।
आज पूरे देश भर में Lohri के दिन जो नया मंडीकरण नीति का खलड़ा आया है, उसकी कॉपियां जलाई जाएंगी। किसानों के ऊपर कर्ज लगातार बढ़ रहा है और हमारी खेती उर्वरकों का, पेस्टिसाइड का, खेती मशीनरी का, बीज का दाम लगातार बढ़ रहा है। जो जाखड़ जी ने बोला भी एमएसपी अगर पूरे देश भर को मिल जाएगी, ये देश के किसान सुन लें, तो बोल रहे हैं Punjab को नुकसान हो जाएगा। भाई, जब खरीद का गारंटी कानून बनेगा तो कानून किस लिए होगा?
ਪਿੰਡ ਬਜ਼ੀਦਪੁਰ ਭੋਮਾ ਨੇੜੇ ਇੱਟਾਂ ਦੇ ਭੱਠੇ ਤੇ ਕੰਮ ਕਰਨ ਵਾਲੀ ਇੱਕ ਔਰਤ ਨੇ ਐਂਬੂਲੈਂਸ ਵਿੱਚ ਬੱਚੇ ਨੂੰ ਦਿੱਤਾ ਜਨਮ। ਮਾਂ ਅਤੇ ਬੱਚੇ ਦੋਵਾਂ ਨੂੰ ਲਿਆਂਦਾ ਗਿਆ ਸਿਵਲ ਹਸਪਤਾਲ, ਦੋਵੇਂ ਪੂਰੀ ਤਰ੍ਹਾਂ ਹਨ ਤੰਦਰੁਸਤ। ਬੀਐਸਐਫ ਦੇ ਸੈਕਟਰ ਗੁਰਦਾਸਪੁਰ ਅਧੀਨ ਆਉਂਦੀ ਬੀਐਸਐਫ ਦੀ ਅਠਵੰਜਾ ਬਟਾਲੀਅਨ ਦੀ ਬੀਓਪੀ ਆਂਧੀਆਂ ਤੇ ਤੈਨਾਤ ਬੀਐਸਐਫ ਜਵਾਨਾਂ ਵੱਲੋਂ ਤੜਕਸਾਰ ਕੌਮਾਂਤਰੀ ਸਰਹੱਦ ਰਾਹੀਂ ਭਾਰਤੀ ਖੇਤਰ ਵਿੱਚ ਪ੍ਰਵੇਸ਼ ਹੋ ਰਹੇ ਪਾਕਿਸਤਾਨ ਡਰੋਨ ਤੇ ਕੀਤੀ ਗਈ ਫਾਇਰਿੰਗ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਾ Lohri ਦੇ ਤਿਉਹਾਰ ਨੂੰ ਲੈ ਕੇ ਖਾਸ ਉਪਰਾਲਾ, ਭੰਡਾਰੀ ਪੁਲ ਤੇ ਐਲੀਵੇਟਿਡ ਰੋਡ ਪੁਲ ਟੂ ਵੀਲਰ ਲਈ ਪੂਰੀ ਤਰ੍ਹਾਂ ਕੀਤਾ ਗਿਆ ਬੰਦ।
ਅੰਮ੍ਰਿਤਸਰ ਦੇ ਜਿੰਨੇ ਵੀ ਐਲੀਵੇਟਡ ਰੋਡ ਨੇ, ਸਾਰਿਆਂ ਤੇ ਅਸੀਂ ਕਰਤਾ ਜੀ। ਜਿਹੜਾ ਬਟਾਲਾ ਰੋਡ ਵਾਲਾ ਵਾ, ਉਹ ਤੇ ਅਸੀਂ ਦੋਨਾਂ ਸਾਈਡ ਤੋਂ ਬੈਰੀਕੇਡਿੰਗ ਕਰਕੇ ਜਿਹੜਾ ਪ੍ਰੋਪਰ ਬੰਦ ਕਰਤਾ ਜੀ। ਕਿਸੇ ਵੀ ਵਹੀਕਲ ਦੀ ਉੱਥੇ ਐਂਟਰੀ ਬੰਦ ਕਰਤੀ, ਪਲੱਸ ਉੱਥੇ ਕਾਰਾਂ ਵੀ ਨਹੀਂ ਜਾ ਰਹੀਆਂ ਜੀ।
ਕਈ ਲੋਕ ਬਹਿਸ ਤੇ ਵੀ ਨਜ਼ਰ ਆ ਰਹੇ ਆ।
ਕਾਫੀ ਅ, ਜਿਹੜੇ ਆ ਉਹ ਅ, ਬਹਿਸਬਾਜ਼ੀ ਕਰ ਰਹੇ ਨੇ ਅ, ਲੋਕ ਸਾਡੇ ਕਰਮਚਾਰੀਆਂ ਨਾਲ ਵੀ ਅਸੀਂ ਇੱਧਰ ਨੂੰ ਜਾਣਾ, ਸਾਨੂੰ ਰਾਹ ਦਾ ਨਹੀਂ ਪਤਾ ਜੀ, ਸਾਨੂੰ ਦੇਰੀ ਹੋ ਜਾਏਗੀ। ਪਰ ਮੇਰੀ ਲੋਕਾਂ ਨੂੰ ਜਿਹੜੀ ਆ ਇਹ ਅਪੀਲ ਆ ਕਿ ਜਾਨ ਨਾਲੋਂ ਕੁਝ ਕੀਮਤੀ ਨਹੀਂ ਆ। ਦੋ ਚਾਰ ਮਿੰਟ ਦੀ ਦੇਰੀ ਜਿਹੜੀ ਆ ਕੋਈ ਅ, ਜਾਨ ਨਾਲੋਂ ਕੀਮਤੀ ਨਹੀਂ ਆ।
ਗੁਰਦਾਸਪੁਰ ਵਿੱਚ Lohri ਦੇ ਤਿਉਹਾਰ ਤੇ ਐਮਐਲਏ ਬਰਿੰਦਰਮੀਤ ਸਿੰਘ ਪਾੜਾ ਵੱਲੋਂ ਲਗਾਇਆ ਗਿਆ ਰੋਹ ਦਾ ਲੰਗਰ।
ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਐਮਐਲਏ ਸਾਹਿਬ ਦੇ, ਬਹੁਤ ਵਧੀਆ ਕੰਮ ਕਰਦੇ ਨੇ, ਬਹੁਤ ਵਧੀਆ ਕੰਮ ਸ਼ੁਰੂ ਤੋਂ ਕਰਦੇ ਆ ਰਹੇ ਨੇ ਤੇ ਸਾਡੀਆਂ ਜਿਹੜੀਆਂ ਇਹ ਗੁੱਡੀਆਂ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਗੀਆਂ। ਇਹ ਦੋ ਹਜ਼ਾਰ ਸਤਾਈ 'ਚ ਵੀ ਸਾਡੀ ਗੁੱਡੀ ਤਾਂ ਜਾਣੀ ਆ ਤੇ ਅੱਗੇ ਉਸ ਤੋਂ ਵੀ ਅਹ, ਜਿਹੜੀ ਗੁੱਡੀ ਆ ਇਹ ਉੱਪਰ ਹੀ ਰਹਿਣੀ ਆ। ਸੋ ਮੈਂ ਇਹ ਅੱਠ ਨੌਂ ਫੁੱਟ ਦੀ ਪਤੰਗ ਆ ਜੀ, ਸਭ ਤੋਂ ਵੱਡੀ ਪਤੰਗ ਇੱਥੇ ਸਰਪੰਚ ਸਾਹਿਬ ਲੈ ਕੇ ਪਹੁੰਚੇ ਨੇ ਪਾਲਾ ਸਾਹਿਬ ਵਾਸਤੇ ਤੇ ਉਹ ਆਪਣੇ ਕੰਮ 'ਚ ਲੋਕਾਂ ਦੀ ਸੇਵਾ 'ਚ ਬਿਜ਼ੀ ਨੇ ਇੱਧਰ। ਸੋ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਹ, ਪਾਲਾ ਪਰਿਵਾਰ ਵੱਲੋਂ ਤੇ ਆਪਣੇ ਵੱਲੋਂ Lohri ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
Punjab ਭਰ ਵਿੱਚ ਮਨਾਇਆ ਜਾ ਰਿਹਾ Lohri ਦਾ ਤਿਉਹਾਰ, ਸਵੇਰ ਤੋਂ ਹੀ ਸਜੇ ਬਾਜ਼ਾਰ, ਲੱਗੀਆਂ ਰੌਣਕਾਂ। ਚੌਦਾਂ ਜਨਵਰੀ ਤੋਂ ਫਿਰ ਬਦਲੇਗਾ ਮੌਸਮ, ਚੰਡੀਗੜ੍ਹ ਸਮੇਤ Punjab ਦੇ ਗਿਆਰਾਂ ਜ਼ਿਲ੍ਹਿਆਂ ਵਿੱਚ ਸੀਤ ਲਹਿਰ ਦੀ ਚੇਤਾਵਨੀ। ਇਹ ਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।